ਹਾਂਜੀ ਦੋਸਤੋ, ਸਾਡੇ ਕੋਲ ਅੱਜ ਇੱਕ ਰਚਨਾ ਪਹੁੰਚੀ ਹੈ। ਇਹ ਰਚਨਾ ਸਾਨੂੰ ਹਰਜੀਤ ਸਿੰਘ ਬਾਜਵਾ ਤਰਨਤਾਰਨ ਤੋਂ ਲਿਖ ਕੇ ਭੇਜੀ ਹੈ। ਸੋ ਇਸ ਰਚਨਾ ਦੇ ਵਿੱਚ ਹਰਜੀਤ ਸਿੰਘ ਬਾਜਵਾ ਜੀ ਨੇ ਜ਼ਿੰਦਗੀ ਦਾ ਇੱਕ ਸੱਚ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਸੋ ਇੱਕ ਸ਼ਬਦ ਹੈ ਅੱਤ ਤੇ ਇੱਕ ਸ਼ਬਦ ਹੈ ਅੰਤ। ਜੇਕਰ ਅਸੀਂ ਅੱਤ ਵਾਲੇ ਅੱਧਕ ਨੂੰ ਰੋਟੇਟ ਕਰ ਦਈਏ, ਭਾਵ ਕਿ ਉਲਟਾ ਕਰ ਦਈਏ, ਤਾਂ ਉਹ ਅੰਤ ਬਣ ਜਾਂਦਾ ਹੈ। ਸੋ ਕੁਝ ਐਸੀਆਂ ਹੀ ਗੱਲਾਂ ਹਰਜੀਤ ਸਿੰਘ ਬਾਜਵਾ ਲਿਖਦੇ ਨੇ ਕਿ ਜਦੋਂ ਅੱਤ ਦੀ ਜਗ੍ਹਾ ਤੇ ਅੰਤ ਆ ਗਿਆ, ਭਾਵ ਕਿ ਅੱਤ ਵਾਲਾ ਅੱਧਕ ਜਿਹੜਾ ਉਹ ਰੋਟੇਟ ਹੋ ਗਿਆ, ਤਾਂ ਉਦੋਂ ਸਾਰਾ ਮਾਣ ਸਾਡਾ ਟੁੱਟ ਜਾਣਾ ਹੈ। ਸੋ ਬੜੀ ਵਧੀਆ ਲੱਗੀ ਮੈਨੂੰ ਰਚਨਾ। ਆਓ ਮੈਂ ਤੁਹਾਡੇ ਨਾਲ ਇਹਦੀਆਂ ਚਾਰ ਲਾਈਨਾਂ ਸਾਂਝੀਆਂ ਕਰਦਾ, ਜ਼ਰੂਰ ਸੁਣਿਓ। ਕਹਿੰਦੇ, ਇੱਕ ਮੌਤ ਰੱਖੋ ਯਾਦ, ਦੂਜਾ ਨਾਮ ਰੱਬ ਦਾ। ਇੱਕ ਮੌਤ ਰੱਖੋ ਯਾਦ, ਦੂਜਾ ਨਾਮ ਰੱਬ ਦਾ। ਦੋਵੇਂ ਹੱਥ ਜੋੜ ਭਲਾ ਸਦਾ ਮੰਗੋ ਸਭ ਦਾ। ਪੱਲੇ ਕੁਝ ਵੀ ਨਹੀਂ ਹੋਣਾ, ਫੇਰ ਪੈ ਜਾਊ ਪਛਤਾਉਣਾ। ਪੱਲੇ ਕੁਝ ਵੀ ਨਹੀਂ ਹੋਣਾ, ਫਿਰ ਪੈ ਜਾਊ ਪਛਤਾਉਣਾ, ਜਦੋਂ ਫੱਟੇ ਉੱਤੇ ਪਿਆ ਸਟਰੇਟ ਹੋ ਗਿਆ। ਬਹੁਤਾ ਕਰਨਾ ਗੁਮਾਨ, ਉਦੋਂ ਟੁੱਟ ਜਾਣਾ ਮਾਣ, ਜਦੋਂ ਅੱਤ ਵਾਲਾ ਅੱਧਕ ਰੋਟੇਟ ਹੋ ਗਿਆ। ਸੋ ਅਗਲੇ ਪੈਰੇ 'ਚ ਲਿਖਦੇ ਨੇ, ਕਹਿੰਦੇ ਹੁੰਦਾ ਮਾਇਆ ਤੇ ਜਵਾਨੀ ਵਾਲਾ ਨਸ਼ਾ ਅੱਥਰਾ, ਹੁੰਦਾ ਮਾਇਆ ਤੇ ਜਵਾਨੀ ਵਾਲਾ ਨਸ਼ਾ ਅੱਥਰਾ, ਬੰਦਾ ਮੱਲੋ ਮੱਲੀ ਫੇਰ ਜੀ ਦਿਖਾਉਂਦਾ ਨਖਰਾ। ਇਹ ਰੰਗ ਸਦਾ ਨਹੀਂ ਰਹਿਣਾ, ਦੁੱਖ ਪਊ ਫਿਰ ਸਹਿਣਾ, ਜੇ ਬੰਦ ਰੱਬ ਦੀਆਂ ਰਹਿਮਤਾਂ ਦਾ ਗੇਟ ਹੋ ਗਿਆ। ਬਹੁਤਾ ਕਰਨਾ ਗੁਮਾਨ, ਉਦੋਂ ਟੁੱਟ ਜਾਣਾ ਮਾਣ, ਜਦੋਂ ਅੱਤ ਵਾਲਾ ਅੱਧਕ ਰੋਟੇਟ ਹੋ ਗਿਆ। ਕਹਿੰਦੇ ਨਾ ਕਿਤੇ ਰਹਿ ਗਈ ਏ ਹਲੀਮੀ, ਨਾ ਹੀ ਨੀਤ ਚੱਜ ਦੀ। ਨਾ ਕਿਤੇ ਰਹਿ ਗਈ ਏ ਹਲੀਮੀ, ਨਾ ਹੀ ਨੀਤ ਚੱਜ ਦੀ, ਆਪੋ ਤਾਪ ਵਾਲੀ ਬਣੀ ਪਈ ਏ ਰੀਤ ਅੱਜ ਦੀ। ਬੇੜਾ ਹੋ ਗਿਆ ਗਰਕ, ਨਾ ਕੋਈ ਕਿਸੇ ਨੂੰ ਫਰਕ। ਬੇੜਾ ਹੋ ਗਿਆ ਗਰਕ, ਨਾ ਕੋਈ ਕਿਸੇ ਨੂੰ ਫਰਕ, ਦਿਲ ਸੋਚ ਸੋਚ ਸੱਚੀ ਫਰਸਟ੍ਰੇਟ ਹੋ ਗਿਆ। ਬਹੁਤਾ ਕਰਨਾ ਗੁਮਾਨ, ਉਦੋਂ ਟੁੱਟ ਜਾਣਾ ਮਾਣ, ਜਦੋਂ ਅੱਤ ਵਾਲਾ ਅੱਧਕ ਰੋਟੇਟ ਹੋ ਗਿਆ। ਸੋ ਆਖਰੀ ਪੈਰੇ ਚ ਲਿਖਦੇ ਨੇ, ਕਹਿੰਦੇ ਝੂਠ ਠੱਗੀ ਚੋਰੀ ਹੱਡਾਂ ਵਿੱਚ ਜਾਵੇ ਰਚਦੀ। ਝੂਠ ਠੱਗੀ ਚੋਰੀ ਹੱਡਾਂ ਵਿੱਚ ਜਾਵੇ ਰਚਦੀ, ਨਾ ਰਹਿ ਗਈ ਬਾਜਵੇ ਹਾਂ ਗੱਲ ਕਿਤੇ ਹੱਕ ਸੱਚ ਦੀ। ਜਾਂ ਚੰਗੇ ਕਰਮ ਕਮਾ ਲੈ, ਜਿੰਦ ਗੁਰੂ ਲੇਖੇ ਲਾ ਲੈ, ਹੱਥ ਮਲੇਗਾ ਕਿ ਕੰਮ ਜਦੋਂ ਲੇਟ ਹੋ ਗਿਆ। ਬਹੁਤਾ ਕਰਨਾ ਗੁਮਾਨ, ਉਦੋਂ ਟੁੱਟ ਜਾਣਾ ਮਾਣ, ਜਦੋਂ ਅੱਤ ਵਾਲਾ ਅੱਧਕ ਰੋਟੇਟ ਹੋ ਗਿਆ, ਜਦੋਂ ਅੱਤ ਵਾਲਾ ਅੱਧਕ ਰੋਟੇਟ ਹੋ ਗਿਆ। ਜੀ ਹਾਂ ਦੋਸਤੋ, ਬਹੁਤ ਹੀ ਖੂਬਸੂਰਤ ਅਲਫਾਜ਼ ਹਰਜੀਤ ਸਿੰਘ ਬਾਜਵਾ ਜੀ ਨੇ ਲਿਖ ਕੇ ਭੇਜੇ ਨੇ, ਕਿਉਂਕਿ ਵਾਕਈ ਜਦੋਂ ਅਸੀਂ ਕੋਈ ਗੁਮਾਨ ਕਰਦੇ ਹਾਂ ਤਾਂ ਸਾਨੂੰ ਉਦੋਂ ਇਸ ਚੀਜ਼ ਨੂੰ ਆਪਣੇ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਕਿਸੇ ਟਾਈਮ ਵੀ ਇਹ ਅੱਤ ਜੋ ਅਸੀਂ ਚੁੱਕੀ ਹੋਈ ਹੈ ਉਹ ਅੱਤ ਤੋਂ ਅੰਤ ਬਣ ਸਕਦੀ ਹੈ।
ਅੱਤ ਵਾਲੀ ਚੀਜ਼ ਹਮੇਸ਼ਾ ਅੰਤ ਬਣ ਕੇ ਹੀ ਰਹਿੰਦੀ ਹੈ। ਅੱਤ ਵਾਲਾ ਅੱਧਕ ਜਿਹੜਾ ਨਾ ਉਹ ਜਲਦੀ ਰੋਟੇਟ ਭਾਵ ਕਿ ਉਲਟਾ ਹੋ ਜਾਂਦਾ ਹੈ, ਫਿਰ ਸਾਡਾ ਅੰਤ ਆ ਜਾਂਦਾ ਹੈ। ਕਿਸੇ ਵੀ ਚੀਜ਼ ਦੀ ਸਦਾ ਵਾਸਤੇ ਇੱਥੇ ਮਿਆਦ ਨਹੀਂ ਹੁੰਦੀ। ਇਸ ਲਈ ਜਦੋਂ ਅਸੀਂ ਜ਼ਿੰਦਗੀ ਬਸਰ ਕਰਦੇ ਹਾਂ ਤਾਂ ਉਸ ਜ਼ਿੰਦਗੀ ਨੂੰ ਅਸੀਂ ਚੰਗੇ ਤਰੀਕੇ ਨਾਲ ਮਾਣੀਏ। ਇਹੀ ਇਸ ਜਿਹੜੀ ਰਚਨਾ ਹੈ ਇਹਦਾ ਸਾਨੂੰ ਸੰਦੇਸ਼ ਹੈ। ਇਸ ਰਚਨਾ ਦੀ ਸਾਨੂੰ ਇਹੀ ਸਿੱਖਿਆ ਹੈ ਕਿ ਸਾਨੂੰ ਕਦੇ ਵੀ ਮਾਣ ਨਹੀਂ ਕਰਨਾ ਚਾਹੀਦਾ, ਘਮੰਡ ਨਹੀਂ ਕਰਨਾ ਚਾਹੀਦਾ, ਚੰਗੇ ਕੰਮਾਂ ਵੱਲ ਆਪਣਾ ਮਨ ਲਾਉਣਾ ਚਾਹੀਦਾ ਹੈ। ਕਦੇ ਵੀ ਕੋਈ ਚੀਜ਼ ਜੇਕਰ ਪਰਮਾਤਮਾ ਨੇ ਸਾਨੂੰ ਦਿੱਤੀ ਹੈ ਤਾਂ ਉਹਦਾ ਸ਼ੁਕਰ ਕਰੀਏ ਤੇ ਹਮੇਸ਼ਾ ਹੱਕ ਸੱਚ ਦੇ ਨਾਲ ਖੜੀਏ, ਕਿਉਂਕਿ ਵੇਲਾ ਜਿਹੜਾ ਇੱਕ ਵਾਰ ਗੁਜ਼ਰ ਜਾਂਦਾ ਹੈ ਉਹ ਕਦੇ ਵਾਪਸ ਨਹੀਂ ਆਉਂਦਾ। ਸੋ ਬਹੁਤ ਬਹੁਤ ਧੰਨਵਾਦ ਜੀ ਹਰਜੀਤ ਸਿੰਘ ਬਾਜਵਾ ਜੀ, ਤੁਸੀਂ ਸਾਨੂੰ ਰਚਨਾ ਲਿਖ ਕੇ ਭੇਜੀ ਹੈ। ਬਹੁਤ ਹੀ ਖੂਬਸੂਰਤ ਤੁਹਾਡੇ ਅਲਫਾਜ਼ ਨੇ। ਉਮੀਦ ਕਰਦੇ ਹਾਂ ਕਿ ਸਾਡੇ ਦੋਸਤਾਂ ਨੂੰ, ਸੱਜਣ ਮਿੱਤਰਾਂ ਨੂੰ ਵੀ ਇਹ ਅਲਫਾਜ਼, ਇਹ ਸੱਚ ਭਰੇ ਅਲਫਾਜ਼ ਜਿਹੜੇ ਆ ਉਹ ਪਸੰਦ ਆਏ ਹੋਣਗੇ। ਜਲਦੀ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।